ਤਾਂ ਅੱਜ ਜਗਜੀਤ ਸਿੰਘ ਡੱਲੇਵਾਲ ਹੋਣਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਇੱਕ ਅਹਿਮ ਸੁਣਵਾਈ ਹੈ। ਜੀ ਹਾਂ, ਦੱਸ ਦਈਏ ਕਿ ਪਿਛਲੀ ਸੁਣਵਾਈ ਦੇ ਦੌਰਾਨ ਸੁਪਰੀਮ ਕੋਰਟ ਨੇ ਡੱਲੇਵਾਲ ਹੋਣਾਂ ਨੂੰ ਮੈਡੀਕਲ ਸਹੂਲਤਾਂ ਦੇਣ ਦੇ ਲਈ ਪੰਜਾਬ ਸਰਕਾਰ ਨੂੰ ਹੁਕਮ ਜਾਰੀ ਕੀਤੇ ਸੀ ਔਰ ਇਕੱਤੀ ਤਰੀਕ ਤੱਕ, ਯਾਨੀ ਕਿ ਅੱਜ ਦੀ ਸੁਣਵਾਈ ਤੱਕ ਕਿਹਾ ਸੀ ਕਿ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਜਿਹੜਾ ਕਿਸੇ ਵੀ ਹਾਲਤ ਦੇ ਵਿੱਚ ਦਿੱਤਾ ਜਾਏ। ਪਰ ਤੁਹਾਨੂੰ ਦੱਸ ਦਈਏ ਕਿ ਉਸ ਨੂੰ ਲੈ ਕੇ ਵੀ ਸੁਪਰੀਮ ਕੋਰਟ ਨੇ ਸਖਤ ਟਿੱਪਣੀਆਂ ਕੀਤੀਆਂ ਸੀ ਤੇ ਨਾਲ ਹੀ ਸੁਪਰੀਮ ਕੋਰਟ ਨੇ ਤੱਕ ਵੀ ਗੱਲ ਕਹੀ ਸੀ ਕਿ ਅਸੀਂ ਇੱਕ ਜਾਨ ਬਚਾਉਣ ਦੇ ਲਈ ਚਾਰ ਜਾਨਾਂ ਦਾਅ ਤੇ ਨਹੀਂ ਲਗਾ ਸਕਦੇ, ਕਿਉਂਕਿ ਸੁਪਰੀਮ ਕੋਰਟ ਦੇ ਅਨੁਸਾਰ ਜੇ ਕੋਈ ਕੱਲ੍ਹ ਨੂੰ ਉੱਥੇ ਜ਼ੋਰ ਅਜਮਾਇਸ਼ ਕੀਤੀ ਗਈ ਪੁਲਿਸ ਦੇ ਵੱਲੋਂ, ਕਿਉਂਕਿ ਜਿਸ ਹਿਸਾਬ ਦੇ ਨਾਲ ਕਿਸਾਨ ਉੱਥੇ ਇਕੱਠੇ ਹੋਏ ਆ, ਜਿਸ ਹਿਸਾਬ ਦੇ ਨਾਲ ਡੱਲੇਵਾਲ ਹੋਣਾਂ ਨੂੰ ਜਿਹੜਾ ਘੇਰਾ ਕਿਸਾਨਾਂ ਨੇ ਪਾਇਆ ਹੋਇਆ ਹੈਗਾ, ਜਿੱਥੇ ਕਿਸਾਨ ਬੈਠੇ ਨੇ ਉਹ ਦੂਜੇ ਪਾਸੇ ਡੱਲੇਵਾਲ ਹੋਣਾਂ ਨੂੰ ਲੈ ਕੇ ਜਿਹੜਾ ਇੱਕ ਕਮਰਾ ਬਣਾਇਆ ਗਿਆ, ਤਾਂ ਆਸੇ-ਪਾਸੇ ਦੇ ਉੱਪਰ ਬਹੁਤ ਸਾਰੇ ਕਿਸਾਨਾਂ ਦਾ ਉੱਥੇ ਘੇਰਾ। ਜੇ ਕੱਲ੍ਹ ਨੂੰ ਪੁਲਿਸ ਉੱਥੇ ਫੋਰਸਫੁਲੀ ਵੀ ਉੱਥੋਂ ਡੱਲੇਵਾਲ ਹੋਣਾਂ ਨੂੰ ਚੱਕਣ ਦੀ ਜੇ ਗੱਲ ਆਏ ਤਾਂ ਸਾਹਮਣੇ ਫੇਰ ਵੀ ਜਿਹੜਾ ਟਕਰਾਓ ਹੋ ਸਕਦਾ, ਕਿਉਂਕਿ ਬਹੁਤ ਸਾਰੇ ਕਿਸਾਨ ਉੱਥੇ ਪਹਿਰਾ ਵੀ ਦਿੰਦੇ ਆ। ਤਾਂ ਦੱਸ ਦਈਏ ਕਿ ਇਸ ਚੀਜ਼ਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕੀਤੀਆਂ ਗਈਆਂ ਸੀ ਤੇ ਨਾਲ ਹੀ ਇਹ ਵੀ ਕਿਹਾ ਗਿਆ ਸੀ ਕਿ ਉਹ ਕਿਸਾਨ ਵੀ ਲਾਪਰਵਾਹ ਨੇ ਜਿਹੜੇ ਡੱਲੇਵਾਲ ਹੋਣਾਂ ਦੀ ਸਿਹਤ ਦਾ ਫਿਕਰ ਨਹੀਂ ਕਰ ਰਹੇ ਔਰ ਉਹਨਾਂ ਨੂੰ ਮੈਡੀਕਲ ਟ੍ਰੀਟਮੈਂਟ ਦੇਣ ਤੋਂ ਰੋਕ ਰਹੇ ਆ। ਤਾਂ ਦੱਸ ਦਈਏ ਕਿ ਅਜਿਹਾ ਖੁਦਕੁਸ਼ੀ ਕਰਨ ਦੇ ਲਈ ਉਕਸਾਉਣ ਦੇ ਬਰਾਬਰ ਹੈ। ਇਹ ਸਟੇਟਮੈਂਟ ਜਿਹੜਾ ਸੁਪਰੀਮ ਕੋਰਟ ਨੇ ਪਿਛਲੀ ਸੁਣਵਾਈ ਦੇ ਦੌਰਾਨ ਦਿੱਤੀ ਸੀ। ਹਾਲਾਂਕਿ ਕੱਲ੍ਹ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਕੱਲ੍ਹ ਪੰਜਾਬ ਬੰਦ ਨੂੰ ਪੂਰਨ ਸਮਰਥਨ ਮਿਲਿਆ, ਹਰੇਕ ਵਰਗ ਦੇ ਵੱਲੋਂ ਸਮਰਥਨ ਦਿੱਤਾ ਗਿਆ, ਇੱਕ ਦੁੱਕਾ ਘਟਨਾਵਾਂ ਨੂੰ ਛੱਡ ਕੇ ਬਾਕੀ ਸਾਰੇ ਕਿਤੇ ਪੰਜਾਬ ਬੰਦ ਦਾ ਜਿਹੜਾ ਅਸਰ ਸੀ ਉਹ ਦੇਖਣ ਨੂੰ ਮਿਲਿਆ। ਔਰ ਅੱਜ ਤੁਹਾਨੂੰ ਦੱਸ ਦਈਏ ਕਿ ਸੁਪਰੀਮ ਕੋਰਟ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਹਲਫਨਾਮਾ ਦਾਖਲ ਕਰਨਾ ਹੈ, ਕਿਉਂਕਿ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਸੀ ਸੁਪਰੀਮ ਕੋਰਟ ਨੇ ਡੱਲੇਵਾਲ ਹੋਣਾਂ ਦੀ ਸਿਹਤ ਨੂੰ ਲੈ ਕੇ। ਤਾਂ ਦੱਸ ਦਈਏ ਕਿ ਹੁਣ ਅੱਜ ਹੋ ਸਕਦਾ ਹੈ ਕਿ ਕੋਈ ਸਖਤ ਆਦੇਸ਼ ਸੁਪਰੀਮ ਕੋਰਟ ਜਾਰੀ ਕਰੇ, ਕਿਉਂਕਿ ਤਿੰਨ ਤਰੀਕ ਨੂੰ ਤਿੰਨ ਤਰੀਕ ਨੂੰ ਜਿਹੜਾ ਕਿਹਾ ਜਾ ਰਿਹਾ ਕਿ ਪੰਚਕੂਲਾ ਦੇ ਵਿੱਚ ਇੱਕ ਮੀਟਿੰਗ ਦਾ ਸੱਦਾ ਵੀ ਸੁਪਰੀਮ ਕੋਰਟ ਦੇ ਵੱਲੋਂ ਬਣਾਈ ਗਈ ਕਮੇਟੀ ਦੇ ਵੱਲੋਂ ਦਿੱਤਾ ਗਿਆ, ਜਿਹਦੇ ਵਿੱਚ ਤਮਾਮ ਜਿਹੜੇ ਮੰਤਰੀ ਹੋ ਸਕਦੇ ਆ, ਕਿਉਂਕਿ ਕੇਂਦਰ ਦੇ ਜਿਹੜੇ ਨੁਮਾਇੰਦੇ ਆ ਉਹ ਵੀ ਹੋ ਸਕਦੇ ਆ, ਕਿਉਂਕਿ ਕਿਸਾਨ ਲਗਾਤਾਰ ਕਹਿ ਰਹੇ ਕਿ ਅਸੀਂ ਕੇਂਦਰ ਦੇ ਮਿਨਿਸਟਰਾਂ ਨਾਲ ਹੀ ਗੱਲ ਕਰਨੀ ਹੈ, ਉਹਨਾਂ ਦੇ ਹੀ ਪ੍ਰੈਰੋਗੇਟਿਵ ਹੈ ਜੋ ਸਾਡੀਆਂ ਮੰਗਾਂ ਨੇ। ਤਾਂ ਦੱਸ ਦਈਏ ਕਿ ਅੱਜ ਸੁਪਰੀਮ ਕੋਰਟ ਦੇ ਵਿੱਚ ਆਉਣ ਵਾਲੇ ਤਿੰਨ ਘੰਟਿਆਂ ਦੌਰਾਨ ਸੁਣਵਾਈ ਸ਼ੁਰੂ ਹੋ ਜਾਏਗੀ, ਤਾਂ ਉਸ ਵੇਲੇ ਦੇਖਾਂਗੇ ਕਿ ਕੀ ਡੱਲੇਵਾਲ ਹੋਣਾਂ ਦੀ ਸਿਹਤ ਨੂੰ ਲੈ ਕੇ ਆਦੇਸ਼ ਸੁਪਰੀਮ ਕੋਰਟ ਜਾਰੀ ਕਰਦੀ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਹਲਫਨਾਮਾ ਦਾਖਲ ਕਰਨ ਦੇ ਲਈ ਕਿਹਾ ਗਿਆ ਸੀ ਤੇ ਹਲਫਨਾਮਾ ਵੀ ਪੰਜਾਬ ਸਰਕਾਰ ਦੇ ਵੱਲੋਂ ਅੱਜ ਜਿਹੜਾ ਪੇਸ਼ ਹੈ ਉਹ ਕੀਤਾ ਜਾਏਗਾ ਸੁਪਰੀਮ ਕੋਰਟ ਦੇ ਵਿੱਚ। ਤੇ ਦੂਜੇ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਮਰਨ ਵਰਤ ਨੂੰ ਲੈ ਕੇ ਅੱਜ ਛੱਤੀਵਾਂ ਦਿਨ ਹੈ, ਛੱਤੀਵਾਂ ਦਿਨ ਜਗਜੀਤ ਸਿੰਘ ਡੱਲੇਵਾਲ ਹੋਣਾਂ ਦੇ ਮਰਨ ਵਰਤ ਦਾ, ਔਰ ਸਿਹਤ ਉਹਨਾਂ ਦੀ ਕਿਹਾ ਜਾ ਰਿਹਾ ਕਿ ਬਹੁਤ ਜ਼ਿਆਦਾ ਨਾਸਾਜ਼ ਹੈ। ਔਰ ਪਿਛਲੇ ਦਿਨਾਂ ਦੇ ਵਿੱਚ ਇਹ ਵੀ ਖਬਰਾਂ ਸਾਹਮਣੇ ਆਈਆਂ ਸੀ ਕਿ ਉਹ ਬੇਹੋਸ਼ ਹੋ ਕੇ ਵੀ ਇੱਕ ਦੋ ਵਾਰ ਡਿੱਗ ਪਏ ਸੀ, ਕਿਉਂਕਿ ਸਰੀਰ ਦੇ ਵਿੱਚ ਬਿਲਕੁਲ ਜਾਨ ਨਹੀਂ ਬਚੀ। ਇੱਕ ਪਾਸੇ ਕੈਂਸਰ ਦੇ ਮਰੀਜ਼ ਨੇ ਤੇ ਦੂਜੇ ਪਾਸੇ ਉਹਨਾਂ ਦੀ ਉਮਰ ਵੀ ਸੱਤਰ ਪਲੱਸ ਹੈ, ਤਾਂ ਇਸ ਕਰਕੇ ਛੱਤੀ ਦਿਨ ਜਿਹੜਾ ਮਰਨ ਵਰਤ ਤੇ ਬੈਠੇ ਬਹੁਤ ਜ਼ਿਆਦਾ ਹੁੰਦੇ ਆ। ਤਾਂ ਲਗਾਤਾਰ ਪੰਜਾਬ ਸਰਕਾਰ ਦੇ ਅਧਿਕਾਰੀ, ਚਾਹੇ ਸਾਬਕਾ ਏਡੀਜੀਪੀ ਜਸਕਰਨ ਸਿੰਘ ਹੋਣ, ਲਗਾਤਾਰ ਉਹਨਾਂ ਨਾਲ ਮੁਲਾਕਾਤਾਂ ਕਰ ਰਹੇ ਨੇ। ਕੱਲ੍ਹ ਵੀ ਉਹਨਾਂ ਦੇ ਨਾਲ ਮੁਲਾਕਾਤਾਂ ਕੀਤੀਆਂ ਗਈਆਂ, ਦਿਨ ਦੇ ਵਿੱਚ ਦੋ ਦੋ ਮੁਲਾਕਾਤਾਂ ਹੋ ਰਹੀਆਂ, ਪਰ ਡੱਲੇਵਾਲ ਹੋਣਾਂ ਨੂੰ ਮਨਾਉਣ ਦੀ ਹਰ ਕੋਸ਼ਿਸ਼ ਜਾਰੀ ਹੈ। ਪਰ ਦੂਜੇ ਪਾਸੇ